ਆਪਣੀ ਸਹੇਲੀ ਦੇ ਨਾਲ ਪੈਦਲ ਤੁਰੀ ਜਾ ਰਹੀ ਨਾਬਾਲਿਗ ਲੜਕੀ ਦੇ ਨਾਲ ਪਿੱਛੋਂ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਨੇ ਅਜਿਹੀ ਹਰਕਤ ਕੀਤੀ ਕਿ ਹਰਕਤ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਤੇ ਜਦੋਂ ਪਰਿਵਾਰ ਨੂੰ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜੀ ਹਾਂ, ਮੌਤ ਕਿੱਥੇ ਅਤੇ ਕਿਸ ਰੂਪ ਦੇ ਵਿੱਚ ਆ ਜਾਵੇ, ਇਸ ਦਾ ਕੁਝ ਵੀ ਪਤਾ ਨਹੀਂ ਹੁੰਦਾ। ਇਹ ਦੇਖਣ ਨੂੰ ਮਿਲਿਆ ਫਿਰੋਜ਼ਪੁਰ ਦੇ ਪਿੰਡ ਬਾਰੇ ਵਿੱਚ, ਜਿੱਥੇ ਕਿ ਇੱਕ ਅਠਾਰਾਂ ਸਾਲਾਂ ਦੀ ਲੜਕੀ ਜਦੋਂ ਘਰ ਤੋਂ ਕੁਝ ਕੁ ਦੂਰੀ ਤੇ ਬਣੀ ਚਰਚ ਦੇ ਵਿੱਚ ਜਾ ਰਹੀ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਨਾਲ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਬੱਚੀ ਦੇ ਵਿੱਚ ਟੱਕਰ ਮਾਰ ਦਿੱਤੀ ਤੇ ਮੌਕੇ ਤੋਂ ਫਰਾਰ ਹੋ ਗਏ ਤੇ ਇਸ ਲੜਕੀ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ।
ਦੇਖੋ ਜੀ, ਮੇਰੀ ਗੁੜੀਆ ਸੋਲਾਂ ਸਾਲ ਦੀ ਬ- ਗੁੜੀਆ ਹੈਗੀ ਜੀ।
ਹਾਂ ਹਾਂ
ਉਹ ਚਰਚ ਬਨਕੀ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ ਬਿਲਕੁਲ ਅਹ, ਕੱਚੇ ਸਾਈਡ ਤੇ ਚੱਲੇ ਸੀ, ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਹਾਂ। ਪੈਦਲ ਜਾ ਰਹੀ ਸੀਗੀ? ਦੋ ਦੋ ਜਣੀਆਂ ਸੀਗੀਆਂ?
ਹਾਂਜੀ ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ, ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ।
ਹਾਂ ਹਾਂ
ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੜ ਜਾਂਦੇ ਗਿਆ, ਪਤਾ ਨਹੀਂ ਲੱਗਿਆ ਹੈਗਾ।
ਹਾਂ ਹਾਂ
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਖ- ਮੌਕੇ ਤੇ ਖਤਮ ਹੋ ਗਏ, ਉਹ ਤਾਂ ਫਰਾਰ ਹੋ ਹੀ ਗਏ ਨੇ।
ਹਾਂ। ਮੁੰਡੇ ਤੇ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡਾ ਤਿੰਨ ਜਣੇ ਹੈਗੇ ਸੀ, ਤਿੰਨ ਜਣੇ ਸੀ।
ਤੇ ਚਾਰ ਜਣੇ, ਤਿੰਨ ਜਣੇ ਸਵਾਰ ਸੀ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ।
ਕਿੱਥੋਂ ਆਏ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ, ਮਗਰ ਬੱਚੇ ਹੈਗੇ ਸੀ ਤੇ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਹਾਂ। ਬੱਚੇ ਚਲਾ ਰਹੇ ਸੀਗੇ ਮੋਟਰਸਾਈਕਲ?
ਵਾਹ ਹੈਗੇ ਸੋਲਾਂ ਸਤਾਰਾਂ ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀਗੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ।
ਅੱਛਾ।
ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਤੋਂ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਇਹਨਾਂ ਇਹਨਾਂ ਤੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ ਜਿਹੜੇ ਲਾਪਰਵਾਹੀ ਨਾਲ ਚਲਾਉਂਦੇ ਨੇ?
ਹਾਂਜੀ, ਹੋਣੀ ਚਾਹੀਦੀ ਹੈ। ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ ਜਿਹੜਾ ਇਹਨਾਂ
ਇਨਸਾਫ ਸਾਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਮੇਰੀ ਇੱਕੋ ਲੜਕੀ ਸੀ।
ਕਿ ਇੱਕੋ ਲੜਕੀ? ਭਰਾ ਕਿੰਨੇ ਸੀ?
ਇੱਕੋ ਹੈਗੀ ਸੀ, ਦੋ ਸੀ।
ਦੋ ਭਰਾ ਸੀ?
ਦੋ ਸੀ।
ਕਿ ਵੱਡੀ ਸੀ ਛੋਟੀ?
ਇਹ ਛੋਟੀ ਹੈਗੀ ਸੀ, ਸੋਲਾਂ ਸਾਲ ਦੀ ਹੈਗੀ ਸੀ।
ਛੋਟੀ ਸੀ, ਉਹ ਵੱਡੇ ਨੇ।
ਹਾਂਜੀ।
ਉੱਥੇ ਹੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਇਹ ਬਾਰੇਕੇ ਅੱਡੇ ਦੀ ਗੱਲ ਆ, ਬਾਰਡਰ ਨੂੰ ਜਿਹੜੀ ਸੜਕ ਜਾਂਦੀ ਬਾਰੀਕੇ, ਉੱਥੇ ਕੱਲ ਪੌਣੇ ਕੁ ਸੱਤ ਵਜੇ ਇੱਕ ਸੁਖਮਨੀ ਨਾਮ ਦੀ ਲੜਕੀ, ਅਹ ਮਨਜੀਤ ਕੌਰ ਲੇਡੀ ਆ, ਉਹਨਾਂ ਦੇ ਨਾਲ ਬੰਦਗੀ ਤੇ ਜਾ ਰਹੀ ਸੀ ਦੋਵੇਂ, ਤੇ ਉਹਨਾਂ ਦੇ ਅਹ ਪਿੱਛੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਜਿਸ ਨੂੰ ਏਕਮ ਨਾਂ ਦਾ ਇੱਕ ਲੜਕਾ ਚਲਾ ਰਿਹਾ ਸੀਗਾ, ਬਸਤੀ ਆਵਾ ਦਾ ਰਹਿਣ ਵਾਲਾ ਇੱਥੇ ਫਿਰੋਜ਼ਪੁਰ ਸ਼ਹਿਰ ਦਾ, ਉਹਦੇ ਪਿੱਛੇ ਮਾਰਿਆ ਲਾਪਰਵਾਹੀ ਨਾਲ ਮੋਟਰਸਾਈਕਲ ਚਲਾ ਕੇ। ਕਾਫੀ ਸੱਟਾਂ ਲੱਗੀਆਂ ਲੜਕੀ ਨੂੰ, ਉਹਨੂੰ ਹਸਪਤਾਲ ਲਿਆਂਦਾ ਤੇ ਉਹਦੀ ਡੈਥ ਹੋ ਗਈ। ਉਹਦੇ ਫਾਦਰ ਜਸਵੰਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਾਰੇਕੇ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਤਿੰਨ ਸੌ ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ ਬੀਐਨਐਸ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਐਸਆਈ ਹੌਲਦਾਰ ਪਰਮਜੀਤ ਸਿੰਘ ਦੀ ਕਾਰਵਾਈ ਕਰ ਰਹੇ ਚੌਕੀ ਬਾਰੇ ਕੇ।
ਔਰ ਜਾਰੀ ਸਰ?
ਹਾਂਜੀ ਹਾਂਜੀ ਬਿਲਕੁਲ, ਬਾਈ ਨੇਮ ਇਨਵੈਸਟੀਗੇਸ਼ਨ ਐਫ I R ਦਰਜ ਹੋ ਗਈ ਹੈ, ਪੋਸਟਮਾਰਟਮ ਲੜਕੀ ਦਾ ਕਰਾਇਆ, ਤਫਤੀਸ਼ ਜਾਰੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ ਸੜਕ ਹਾਦਸੇ ਲਗਾਤਾਰ ਵਧਦੇ ਜਾ ਰਹੇ ਨੇ। ਖਾਸ ਕਰਕੇ ਤੇਜ਼ ਰਫ਼ਤਾਰੀ ਦੇ ਕਰਕੇ ਵੀ ਸੜਕ ਹਾਦਸਿਆਂ 'ਚ ਵਾਧਾ ਹੋ ਰਿਹਾ ਹੈ। haqeeqat tv punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।